ਪੰਜਾਬ ਦੇ ਸੀਐਮ ਨੂੰ ਲੈ ਕੇ ਆਈ ਵੱਡੀ ਖਬਰ। ਪੰਜਾਬ ਦੇ ਸੀਐਮ ਦਫ਼ਤਰ ਵੱਲ ਹੋਇਆ ਦਿੱਲੀ ਵਾਲਿਆਂ ਦਾ ਝੁਕਾਅ। ਦਿੱਲੀ ਵਾਲਿਆਂ ਨੇ ਸਰਗਰਮੀਆਂ ਕਰ ਦਿੱਤੀਆਂ ਤੇਜ਼, ਜੋ ਕਿ ਹੁਣ ਸੀਐਮ ਦਫ਼ਤਰ ਦੇ ਵਿੱਚ ਵੀ ਵੱਡਾ ਬਦਲਾਅ ਹੋਵੇਗਾ। ਸੀਐਮ ਚਿਹਰਾ ਨੂੰ ਲੈ ਕੇ, ਸੀਐਮ ਦਾ ਚਿਹਰਾ ਬਦਲਣ ਲਈ ਦਿੱਲੀ ਦੀ ਹਾਈ ਕਮਾਨ ਜੋ ਪੰਜਾਬ ਵਿੱਚ ਸਰਗਰਮ ਹੋ ਗਈ ਹੈ। ਕੌਣ ਹੈ ਅਗਲਾ ਸੀਐਮ ਦਾ ਚਿਹਰਾ, ਉਸ ਨੂੰ ਲੈ ਕੇ ਚਰਚਾਵਾਂ ਕੀਤੀਆਂ ਜਾ ਰਹੀਆਂ ਨੇ, ਤੋੜ ਫੋੜ ਹੋ ਰਿਹਾ ਹੈ, ਵਿਧਾਇਕਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਸੋ ਅਗਲਾ ਸੀਐਮ ਚਿਹਰਾ ਕੌਣ ਹੋਵੇਗਾ ਪੰਜਾਬ ਵਿੱਚ, ਇਸ ਨੂੰ ਲੈ ਕੇ ਜੋ ਚਰਚਾਵਾਂ ਬਹੁਤ ਤੇਜ਼ ਹੋਈਆਂ ਹੋਈਆਂ ਨੇ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਕੈਬਨਿਟ ਦੇ ਵਿੱਚ ਫੇਰ ਬਦਲ ਨੂੰ ਲੈ ਕੇ ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਹੀ ਉਥਲ-ਪੁਥਲ ਹੋ ਰਹੀ ਹੈ। ਜਿਸ ਦਿਨ ਦਾ ਕੈਬਨਿਟ ਵਿੱਚ ਫੇਰ ਬਦਲ ਹੋਇਆ ਹੈ, ਪੰਜਾਬ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ। ਬਾਗੀ ਸੁਰਾਂ ਉੱਠਣੀਆਂ ਸ਼ੁਰੂ ਹੋਈਆਂ ਹੋਈਆਂ ਨੇ। ਦਿੱਲੀ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਨੇ ਸੰਦੀਪ ਪਾਠਕ ਮੌਜੂਦ ਨੇ, ਜਿਨ੍ਹਾਂ ਨੇ ਤਾਜ ਹੋਟਲ ਦੇ ਵਿੱਚ ਬਹੁਤ ਵੱਡੀ ਬੈਠਕ ਕੀਤੀ। ਉਹਦੇ ਵਿੱਚ ਸਾਰੇ ਹੀ ਵਿਧਾਇਕ ਤੇ ਹੋਰ ਕੈਬਨਿਟ ਦੇ ਮੰਤਰੀ ਮੌਜੂਦ ਹੋਏ ਔਰ ਸਾਰਿਆਂ ਦੇ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਸੀ ਕਿ ਸੀਐਮ ਬਦਲਿਆ ਜਾਵੇ, ਜੋ ਕਿ ਅਗਲਾ ਸੀਐਮ ਦਾ ਚਿਹਰਾ ਕੁਲਤਾਰ ਸਿੰਘ ਸੰਧਵਾਂ ਦੇ ਉੱਪਰ ਸਾਰੇ ਯੈਸ ਕਰ ਰਹੇ ਸੀ। ਸੋ ਉਸ ਤੋਂ ਬਾਅਦ ਸੰਦੀਪ ਪਾਠਕ ਜੋ ਕਿ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਮੁੱਖ ਮੰਤਰੀ Bhagwant Mann ਦਾ ਹਾਲ ਚਾਲ ਜਾਣਨ ਲਈ ਪਹੁੰਚਦੇ ਨੇ। ਹਾਲ ਚਾਲ ਪੁੱਛਣ ਤੋਂ ਬਾਅਦ ਸੰਦੀਪ ਪਾਠਕ ਨੇ ਜੋ ਉੱਥੇ ਮੋਹਾਲੀ ਦੇ ਵਿੱਚ ਹੀ ਗੱਲਾਂ ਗੱਲਾਂ ਵਿੱਚ ਹੀ ਮੁੱਖ ਮੰਤਰੀ Bhagwant Mann ਦੇ ਨਾਲ ਗੱਲ ਕੀਤੀ ਕਿ ਜੇਕਰ ਪੰਜਾਬ ਵਿੱਚ ਅਗਲਾ ਸੀਐਮ ਜਿਹੜਾ ਬਦਲਿਆ ਜਾਵੇ ਤਾਂ ਤੁਸੀਂ ਇਸ ਨਾਲ ਕਿਵੇਂ ਸਹਿਮਤ ਜੇ? ਤਾਂ ਸੀਐਮ Bhagwant Mann ਨੇ ਜੋ ਆਪਣਾ ਅੱਗੋਂ ਜਵਾਬ ਦਿੱਤਾ ਔਰ ਉਸੇ ਦਿਨ ਸ਼ਾਮ ਨੂੰ ਫੋਰਟਿਸ ਹਸਪਤਾਲ ਦੇ ਵਿੱਚੋਂ ਛੁੱਟੀ ਲੈ ਕੇ ਆਪਣੇ ਜਿਹੜਾ ਨਿਵਾਸ ਵਿੱਚ ਆਉਂਦੇ ਨੇ ਔਰ ਐਕਸ਼ਨ ਮੋਡ 'ਚ ਆਉਂਦੇ ਨੇ ਔਰ ਆ ਕੇ ਉੱਥੇ ਮੀਟਿੰਗ ਸ਼ੁਰੂ ਕਰ ਦਿੰਦੇ ਨੇ, ਅਫਸਰਾਂ ਨੂੰ ਬੁਲਾਉਂਦੇ ਨੇ, ਜੋ ਕਿ 1 ਅਕਤੂਬਰ ਤੋਂ ਝੋਨੇ ਦੀ ਖਰੀਦ ਦੇ ਸੰਬੰਧੀ, ਪੰਚਾਇਤੀ ਚੋਣਾਂ ਦੇ ਸੰਬੰਧੀ ਸੋ ਮੀਟਿੰਗ ਕਰਦੇ ਨੇ। ਉਸ ਤੋਂ ਫਿਰ ਅਗਲੇ ਦਿਨ ਫਿਰ ਆਪਣੇ ਸਾਰੇ ਵਿਧਾਇਕਾਂ ਨੂੰ ਬੁਲਾਉਂਦੇ ਨੇ, ਕੈਬਨਿਟ ਮੰਤਰੀਆਂ ਨੂੰ ਬੁਲਾਉਂਦੇ ਨੇ। ਲੇਕਿਨ ਉਸ ਦੇ ਵਿੱਚ ਬਹੁਤ ਕੁਝ ਸਪਸ਼ਟ ਨਜ਼ਰ ਆ ਗਿਆ ਕਿ ਜਦੋਂ ਕੈਬਨਿਟ ਮੰਤਰੀਆਂ ਨੂੰ ਮੀਟਿੰਗ ਕਰਨ ਵਾਸਤੇ ਬੁਲਾਇਆ ਗਿਆ ਔਰ ਉਹਦੇ ਵਿੱਚ ਜਿਹੜੇ ਕਿ ਮੁੱਖ ਮੰਤਰੀ Bhagwant Mann ਨਾਲ ਨਾਰਾਜ਼ ਚੱਲ ਰਹੇ ਨੇ, ਉਹ ਕੈਬਨਿਟ ਮੰਤਰੀ ਨਹੀਂ ਪਹੁੰਚੇ। ਹੁਣ ਉਹ ਕਿਹੜੇ ਕਿਹੜੇ ਕੈਬਨਿਟ ਮੰਤਰੀ ਨਹੀਂ ਪਹੁੰਚੇ, ਉਹ ਚਰਚਾ ਦਾ ਵਿਸ਼ਾ ਬਣ ਗਿਆ। ਕੁਲਤਾਰ ਸਿੰਘ ਸੰਧਵਾਂ ਨਹੀਂ ਪਹੁੰਚਦੇ। ਕੁਲਤਾਰ ਸਿੰਘ ਸੰਧਵਾਂ ਦੇ ਨਾਲ ਜਿਹੜੇ ਧੜੇ ਦੇ ਜੁੜੇ ਹੋਏ ਨੇ ਮੰਤਰੀ, ਉਹਨਾਂ ਦੇ ਵੱਲੋਂ ਵੀ ਜਿਹੜਾ ਇਸ ਮੀਟਿੰਗ ਦਾ ਬਾਈਕਾਟ ਕੀਤਾ ਗਿਆ। ਸੋ ਦਿੱਲੀ ਤੋਂ ਹਾਈ ਕਮਾਂਡ ਦੀਆਂ ਨਜ਼ਰਾਂ ਹੁਣ ਪੰਜਾਬ ਦੇ ਸੀਐਮ ਦਫ਼ਤਰ ਵੱਲ ਲੱਗੀਆਂ ਹੋਈਆਂ ਨੇ। ਕਿਸੇ ਸਮੇਂ ਵੀ ਪੰਜਾਬ ਦੇ ਸੀਐਮ ਦੇ ਵਿੱਚ ਜਿਹੜਾ ਸੀਐਮ ਆਫਿਸ ਦੇ ਵਿੱਚ ਬਦਲਾਅ ਹੋ ਸਕਦਾ ਹੈ, ਸੀਐਮ ਚਿਹਰਾ ਬਦਲਿਆ ਜਾ ਸਕਦਾ ਹੈ। ਜਿਵੇਂ ਹੀ ਸੰਦੀਪ ਪਾਠਕ ਮੋਹਾਲੀ ਹਸਪਤਾਲ ਤੋਂ ਵਾਪਸ ਆਉਂਦੇ ਨੇ, ਆਉਂਦਿਆਂ ਸਾਰ ਹੀ ਉਹ ਜਿਹੜਾ ਕਿ ਸੀਐਮ ਦੀ ਸਿਕਿਉਰਿਟੀ ਨੂੰ ਲੈ ਕੇ ਆਰਡਰ ਕਰ ਦਿੰਦੇ ਨੇ ਔਰ ਸੀਐਮ ਦੀ ਸਿਕਿਉਰਿਟੀ ਸੰਧਵਾਂ ਨੂੰ ਦਿੱਤੀ ਜਾਂਦੀ ਹੈ।
ਜਦੋਂ ਸੰਧਵਾਂ ਨੂੰ ਸਿਕਿਉਰਿਟੀ ਦੇ ਦਿੱਤੀ ਜਾਂਦੀ ਤਾਂ ਉਸ ਤੋਂ ਬਾਅਦ ਮੁੱਖ ਮੰਤਰੀ Bhagwant Mann ਨੂੰ ਕਲੀਅਰ ਜਿਹੜਾ ਸਪਸ਼ਟ ਹੋ ਜਾਂਦਾ ਕਿ ਹੁਣ ਸੀਐਮ ਜਿਹੜਾ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਲਾ ਰਹੇ ਨੇ ਆਮ ਆਦਮੀ ਪਾਰਟੀ ਦੇ। ਸੋ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਵੀ ਜੋ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਸ ਨੂੰ ਲੈ ਕੇ ਵੀ ਉਹ ਬੜੇ ਖੁਸ਼ ਨਜ਼ਰ ਆਉਂਦੇ ਨੇ, ਲੇਕਿਨ ਉਹ ਇਹੀ ਗੱਲ ਕਰਦੇ ਨੇ ਕਿ ਜੋ ਪਾਰਟੀ ਦਾ ਫੈਸਲਾ ਹੋਵੇਗਾ ਉਹ ਸਿਰ ਮੱਥੇ। ਲੇਕਿਨ ਪਾਰਟੀ ਦੇ ਵੱਲੋਂ ਜੋ ਫੈਸਲਾ ਲਿਆ ਜਾ ਰਿਹਾ, ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਜੋ ਸੀਐਮ ਦਾ ਚਿਹਰਾ ਹੈ ਉਹ ਕੁਲਤਾਰ ਸਿੰਘ ਸੰਧਵਾਂ ਨੂੰ ਵੇਖਿਆ ਜਾ ਰਿਹਾ, ਕਿਉਂਕਿ ਜਿਹੜੇ ਵਿਧਾਇਕ ਨੇ ਜਾਂ ਕੈਬਨਿਟ ਨੇ ਉਹ ਕੁਲਤਾਰ ਸਿੰਘ ਸੰਧਵਾਂ ਦੇ 30 ਤੋਂ 35 ਵਿਧਾਇਕਾਂ ਦਾ ਧੜਾ ਜਿਹੜਾ ਕੁਲਤਾਰ ਸਿੰਘ ਸੰਧਵਾਂ ਦੇ ਨਾਲ ਜੁੜਿਆ ਹੋਇਆ ਹੈ। ਜੋ ਹੋਰ ਵੀ ਵਿਧਾਇਕ ਜਿਹੜੇ ਅੰਦਰ ਖਾਤੇ ਕੁਲਤਾਰ ਸਿੰਘ ਸੰਧਵਾਂ ਨੂੰ ਚਾਹੁੰਦੇ ਨੇ, ਕਿਉਂਕਿ ਮੁੱਖ ਮੰਤਰੀ Bhagwant Mann ਜਿਹੜੇ ਕਿ ਬਹੁਤ ਹੀ ਪੰਜਾਬ ਦੇ ਪ੍ਰਤੀ ਔਰ ਇਹਨਾਂ ਵਿਧਾਇਕਾਂ ਨੂੰ ਉਹਨਾਂ ਨੇ ਕੋਈ ਇਹਨਾਂ ਨੂੰ ਜਿਹੜਾ ਪਾਵਰਾਂ ਨਹੀਂ ਦਿੱਤੀਆਂ ਹੋਈਆਂ। ਇਹਨਾਂ ਨੂੰ ਜਿਹੜਾ ਜਿਵੇਂ ਅਕਾਲੀ ਕਾਂਗਰਸ ਸਰਕਾਰ ਨੇ ਆਪਣੇ ਵਿਧਾਇਕਾਂ ਨੂੰ, ਮੰਤਰੀਆਂ ਨੂੰ ਪਾਵਰਾਂ ਦਿੱਤੀਆਂ ਹੋਈਆਂ ਸੀ, ਪੰਜਾਬ ਵਿੱਚ ਲੁੱਟੋ ਤੇ ਪੰਜਾਬ ਨੂੰ ਆਪਣੇ ਘਰ ਭਰੋ, ਉਸੇ ਤਰ੍ਹਾਂ ਇਹਨਾਂ ਦੇ ਉੱਪਰ ਜਿਹੜੇ ਮੁੱਖ ਮੰਤਰੀ Bhagwant Mann ਨੇ ਅਜਿਹਾ ਰੋਕ ਲਾਈ ਹੋਈ ਹੈ, ਜਿਸ ਨੂੰ ਲੈ ਕੇ ਵਿਧਾਇਕ ਸਾਰੇ ਅੰਦਰੋਂ ਅੰਦਰੀ ਬਹੁਤ ਦੁਖੀ ਹੋਏ ਨੇ। ਸੋ ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਵੱਡਾ ਧਮਾਕਾ ਹੋ ਸਕਦਾ ਹੈ, ਕੁਲਤਾਰ ਸਿੰਘ ਸੰਧਵਾਂ ਅਗਲਾ ਸੀਐਮ।